ਹਾਂਜੀ ਦੋਸਤੋ, ਕੱਲ੍ਹ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਸਭ ਆਪਸ ਵਿੱਚ ਹੋਈ। ਸੱਤੇ ਮੈਂਬਰ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਤੇ ਮੀਟਿੰਗ ਬਹੁਤ ਵਧੀਆ ਮਾਹੌਲ ਦੇ ਵਿੱਚ ਹੋਈ, ਮੈਂਬਰਾਂ ਨੇ ਬਾਅਦ ਵਿੱਚ ਦੱਸਿਆ। ਪਰ ਦੋਸਤੋ, ਜਿਹੜਾ ਸਭ ਤੋਂ ਵੱਡਾ ਕੰਮ ਸੀ, ਸਰਦਾਰ ਬਲਵਿੰਦਰ ਸਿੰਘ ਭੂੰਦੜ ਨੂੰ ਇਸ ਮੀਟਿੰਗ ਦੇ ਵਿੱਚ ਸੱਦਿਆ ਗਿਆ ਸੀ। ਉਹਦੇ ਨਾਲ ਸਵਾਲ ਜਵਾਬ ਕਰਨੇ ਸੀ ਸੱਤ ਮੈਂਬਰੀ ਕਮੇਟੀ ਨੇ, ਕਿਉਂਕਿ ਉਹ ਕਾਰਜਕਾਰੀ ਪ੍ਰਧਾਨ ਨੇ। ਪਰ ਜਿਹੜੀਆਂ ਗੱਲ ਦੀਆਂ ਕਿਆਸ ਅਰਾਈਆਂ ਲਾਈਆਂ ਜਾ ਰਹੀਆਂ ਸੀ ਦੋਸਤੋ, ਸੱਚ ਹੋਈਆਂ। ਬਲਵਿੰਦਰ ਸਿੰਘ ਭੂੰਦੜ ਜੀ, ਪ੍ਰਧਾਨ ਕਾਰਜਕਾਰੀ ਸ਼੍ਰੋਮਣੀ ਅਕਾਲੀ ਦਲ, ਮੀਟਿੰਗ ਵਿੱਚ ਨਹੀਂ ਆਏ। ਉਹਨਾਂ ਨੇ ਆਪਣੀ ਸਿਹਤ ਦਾ ਕੁਝ ਹਵਾਲਾ ਦਿੱਤਾ। ਫਿਰ ਸੱਤ ਮੈਂਬਰੀ ਕਮੇਟੀ ਦੀ ਗੱਲਬਾਤ ਜਿਹੜੀ ਸ਼ੁਰੂ ਹੋਈ। ਵਿੱਚੋਂ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਇੱਕ ਦੋ ਮੈਂਬਰਾਂ ਨੇ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਮਸਲਾ ਸੀ ਦੋਸਤੋ, ਉਹ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਕਹਿੰਦੇ ਮਸਲਾ ਚੁੱਕਿਆ ਗਿਆ ਤੇ ਉਹਨਾਂ ਦੇ ਵਿੱਚੋਂ ਹੀ ਦੋਸਤੋ, ਜਿਹੜੇ ਪੁਰਾਣੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ ਆ ਬਡੂੰਗਰ ਸਾਹਿਬ, ਉਹਨਾਂ ਨੇ ਰਾਏ ਦਿੱਤੀ ਕਿ ਜਿਸ ਮਿਸ ਮਸਲੇ ਦੇ ਵਾਸਤੇ ਸੱਤ ਮੈਂਬਰੀ ਕਮੇਟੀ ਬਣਾਈ ਗਈ ਹੈ, ਚੰਗਾ ਹੋਵੇ ਆਪਾਂ ਉਸੇ ਮਸਲੇ ਤੇ ਗੱਲ ਕਰੀਏ। ਅਕਾਲੀ ਦਲ ਨੂੰ ਸਰਵਾਈਵ ਕਰਨਾ ਇੱਕ ਵੱਡੀ ਗੱਲ ਹੈ ਤੇ ਉਹ ਜੋ ਹੋਇਆ ਉਹ ਜਥੇਦਾਰ ਅਕਾਲ ਤਖਤ ਸਾਹਿਬ ਦਾ ਮਸਲਾ ਹੈ। ਉਹ ਇੰਗਲੈਂਡ ਗਏ ਹੋਏ ਹਨ, ਗਿਆਨੀ ਰਘਵੀਰ ਸਿੰਘ ਜੀ ਵਾਪਸ ਆ ਜਾਣਗੇ ਤੇ ਉਹ ਜਿਸ ਤਰ੍ਹਾਂ ਉਹਨਾਂ ਨੂੰ ਠੀਕ ਲੱਗਦਾ ਹੈ, ਉਹ ਉਸੇ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਦੇ ਜਿਹੜਾ ਮਸਲਾ, ਉਹਨਾਂ ਦੀਆਂ ਸੇਵਾਵਾਂ ਖਤਮ ਹੋਈਆਂ, ਇਹਦੇ ਉੱਤੇ ਹੁਣ ਐਕਸ਼ਨ ਕਰਨ ਦਾ ਜੇ ਕਿਸੇ ਕੋਲੇ ਅਧਿਕਾਰ ਹੈ, ਉਹ ਗਿਆਨੀ ਰਘਵੀਰ ਸਿੰਘ ਕੋਲੇ ਹੈ। ਉਹ ਦੁਬਾਰਾ ਆ ਕੇ ਸ਼੍ਰੋਮਣੀ ਕਮੇਟੀ ਨੂੰ ਹੁਕਮ ਕਰ ਸਕਦੇ ਹੈ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਬਹਾਲ ਕੀਤੀਆਂ ਜਾਣ, ਨਹੀਂ ਫਿਰ ਅਸੀਂ ਅਸਤੀਫਾ ਦਿੰਨੇ ਆ ਜਾਂ ਅਸੀਂ ਕੋਈ ਹੋਰ ਐਕਸ਼ਨ ਲੈਂਦੇ ਆ। ਦੋਸਤੋ, ਕਹਿੰਦੇ ਇਸ ਗੱਲਾਂ ਬਾਤਾਂ ਦੇ ਨਾਲ ਸੱਤੇ ਮੈਂਬਰ ਸਹਿਮਤ ਹੋਏ ਤੇ ਉਹਨਾਂ ਨੇ ਅੱਗੇ ਸ਼੍ਰੋਮਣੀ ਅਕਾਲੀ ਦਲ ਨੂੰ ਸਰਵਾਈਵ ਕਿਵੇਂ ਕਰਨਾ ਹੈ, ਇਸ ਗੱਲ ਦੇ ਉੱਤੇ ਮੰਥਨ ਕਰਨ ਤੋਂ ਪਹਿਲਾਂ ਫਿਰ ਕੁਝ ਮੈਂਬਰਾਂ ਨੇ ਰਾਏ ਦਿੱਤੀ ਕਿ ਜੇਕਰ ਬਲਵਿੰਦਰ ਸਿੰਘ ਭੂੰਦੜ ਮੀਟਿੰਗ ਵਿੱਚ ਨਹੀਂ ਆਏ, ਉਹ ਕਹਿੰਦੇ ਆ ਵੀ ਮੇਰੀ ਸਿਹਤ ਠੀਕ ਨਹੀਂ, ਤੇ ਚਲੋ ਆਪਾਂ ਉਹਨਾਂ ਦੇ ਘਰੇ ਚੱਲ ਆਉਣੇ ਆ। ਤੇ ਦੋਸਤੋ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਤੇ ਗੁਰਪ੍ਰਤਾਪ ਸਿੰਘ ਜੀ ਵਡਾਲਾ, ਉਹ ਬਲਵਿੰਦਰ ਸਿੰਘ ਭੂੰਦੜ ਜੀ ਨੂੰ ਮਿਲੇ ਦੋਸਤੋ। ਉਹਨਾਂ ਨੇ ਕੁਝ ਸਮਾਂ ਉੱਤੇ ਗੱਲਬਾਤ ਕੀਤੀ ਤੇ ਨਾਲ ਜਿਹੜਾ ਉਹ ਲੈ ਕੇ ਗਏ ਸੀ ਸਾਰਾ ਦੋਸਤੋ, ਇੱਕ ਵਿਧੀ ਵਿਧਾਨ ਲਿਖਿਆ ਹੋਇਆ ਸੀ ਜੋ ਸੱਤ ਮੈਂਬਰੀ ਨੇ ਮੇਨ ਗੱਲਬਾਤ ਜਿਹੜੀ ਬਲਵਿੰਦਰ ਸਿੰਘ ਭੂੰਦੜ ਨੂੰ ਪੁੱਛਣੀ ਸੀ, ਉਹ ਸਾਰਾ ਕਾਗਜ਼ ਪੱਤਰ ਉਹਨਾਂ ਨੇ ਬਲਵਿੰਦਰ ਸਿੰਘ ਭੂੰਦੜ ਨੂੰ ਦੇ ਦਿੱਤਾ।
ਤੇ ਭੂੰਦੜ ਸਾਹਿਬ ਨੇ ਇੱਕ ਦਿਨ ਦਾ ਸਮਾਂ ਕਹਿੰਦੇ ਮੰਗਿਆ ਸੀ ਤੇ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਤੇ ਪ੍ਰਧਾਨ ਸ਼੍ਰੋਮਣੀ ਕਮੇਟੀ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਹਾਨੂੰ ਦੋ ਦਿਨ ਦਾ ਸਮਾਂ ਦਿੱਤਾ, ਅਸੀਂ ਸੋਲਾਂ ਤਰੀਕ ਨੂੰ ਦੁਬਾਰਾ ਮੀਟਿੰਗ ਕਰਨੀ ਹੈ ਸੱਤ ਮੈਂਬਰੀ ਕਮੇਟੀ ਦੀ, ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਸਾਰੀ ਵਿਚਾਰ ਕਰਕੇ ਸਾਨੂੰ ਇਸ ਬਾਰੇ ਦੱਸਣਾ ਹੋਵੇਗਾ। ਦੋਸਤੋ, ਜਿਹੜੀ ਸਭ ਤੋਂ ਵੱਡੀ ਗੱਲ ਦੇਖਣ ਵਾਲੀ ਸੀ, ਉਹ ਸੱਤ ਮੈਂਬਰੀ ਦੇ ਕਮੇਟੀ ਦੇ ਜਿਹੜੇ ਸੱਤੇ ਮੈਂਬਰ ਸੀ, ਉਹ ਇਸ ਗੱਲ ਤੇ ਸਹਿਮਤ ਸੀ ਕਿ ਸਾਨੂੰ ਅਕਾਲ ਤਖਤ ਸਾਹਿਬ ਨੇ ਚੁਣਿਆ ਤੇ ਅਸੀਂ ਅਕਾਲੀ ਦਲ ਦੀ ਭਰਤੀ ਖੁਦ ਕਰਨੀ ਹੈ, ਨਵੇਂ ਸਿਰੇ ਤੋਂ ਕਰਨੀ ਹੈ, ਅਸੀਂ ਭਰਤੀ ਕਰਵਾਉਣੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਜਥੇਬੰਦਕ ਢਾਂਚਾ ਹੈ, ਜਿਹੜੇ ਦੀ ਲੋੜ ਪੈਣੀ ਹੈ ਦੋਸਤੋ ਭਰਤੀ ਵਾਸਤੇ, ਕਿਉਂਕਿ ਸੰਵਿਧਾਨ ਦੇ ਮੁਤਾਬਕ ਕਹਿੰਦੇ ਜੇਕਰ ਸਿੱਧਾ ਕੋਈ ਧਾਰਮਿਕ ਤੌਰ ਤੇ ਉਹਦੇ 'ਚ ਇੰਟਰਫੇਅਰ ਕਰਦਾ ਹੈ ਜਾਂ ਸੱਤ ਮੈਂਬਰੀ ਕਮੇਟੀ ਕਰਦੀ ਹੈ ਤੇ ਕਹਿੰਦੇ ਕੁਝ ਦਿੱਕਤਾਂ ਪੈਂਦੀਆਂ, ਸੰਵਿਧਾਨ ਦੇ ਤੌਰ ਤੇ ਪਾਰਟੀ ਖਾਰਜ ਹੋ ਸਕਦੀ ਹੈ, ਨਿਸ਼ਾਨ ਖਾਰਜ ਹੋ ਸਕਦਾ ਹੈ। ਕਹਿੰਦੇ ਸੱਤ ਮੈਂਬਰੀ ਕਮੇਟੀ ਨੇ ਦੇਖ ਰੇਖ ਕਰਨੀ ਹੈ ਤੇ ਭਰਤੀ ਜਥੇਬੰਦਕ ਢਾਂਚੇ ਨੇ ਕਰਨੀ ਹੈ ਦੋਸਤੋ। ਫਿਰ ਇਹ ਵਿਚਾਰ ਹੋਈ ਕਿ ਜਿਹੜੀ ਪਹਿਲਾਂ ਭਰਤੀ ਕੀਤੀ ਗਈ ਹੈ ਦੋਸਤੋ, ਇਹ ਵੱਡਾ ਮਸਲਾ ਸੀ ਕਿ ਜਿਹੜੀ ਪੁਰਾਣੀ ਭਰਤੀ ਹੁਣ ਪਹਿਲਾਂ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ, ਉਹ ਭਰਤੀ ਨੂੰ ਰੱਖਿਆ ਜਾਵੇ ਜਾਂ ਉਹਨੂੰ ਖਾਰਜ ਕੀਤਾ ਜਾਵੇ। ਕਹਿੰਦੇ ਉਹ ਵੀ ਸੱਤ ਮੈਂਬਰਾਂ ਚੋਂ ਜਿਹੜਾ ਬਹੁਮਤ ਸੀ ਇਹ ਬਣਿਆ ਕਿ ਉਸ ਭਰਤੀ ਨੂੰ ਰੱਖ ਲਿਆ ਜਾਵੇ, ਉਹਦਾ ਉਹਦੀ ਪੜਤਾਲ ਕਰ ਲਈ ਜਾਵੇ ਕਿ ਉਹ ਕਾਪੀਆਂ ਕਿੱਥੇ ਪਈਆਂ। ਇਹ ਨਾ ਹੋਵੇ ਕਿ ਜਿਹੜੇ ਮੈਂਬਰ ਲੈ ਕੇ ਗਏ ਆ ਉਹ ਡੈਲੀਗੇਟ ਬਣਨ ਦੇ ਮਾਰੇ ਆਪਣੇ ਕੋਲੋਂ ਹੀ ਸਲਿੱਪਾਂ, ਹਜ਼ਾਰ ਹਜ਼ਾਰ ਸਲਿੱਪ ਆਪਣੇ ਬੰਦਿਆਂ ਦੀ ਤੇ ਬੋਗਸ ਹੀ ਘਰੇ ਬੈਠੇ ਵੋਟਰ ਸੂਚੀਆਂ ਨੂੰ ਦੇਖ ਕੇ ਕਿਤੇ ਭਰ ਕੇ ਤੋਰ ਦੇਣ, ਕਿਉਂਕਿ ਉਹਨਾਂ ਨੂੰ ਅੰਦਾਜ਼ਾ ਹੁੰਦਾ ਕਿ ਪਿੰਡ ਦੇ ਵਿੱਚੋਂ ਕਿਹੜੇ-ਕਿਹੜੇ ਪਰਿਵਾਰ ਅਕਾਲੀਆਂ ਨਾਲ ਜੁੜੇ ਹੋਏ ਆ ਦੋਸਤੋ। ਉਹ ਕਈ ਵਾਰ ਵੋਟਰ ਸੂਚੀ ਸਾਹਮਣੇ ਰੱਖ ਲਈ ਜਾਂਦੀ ਹੈ ਤੇ ਸਾਰਿਆਂ ਦੇ ਨਾਮ ਭਰ ਕੇ ਆਪ ਸਾਈਨ ਗੂਟੇ ਕਰਕੇ ਤੇ ਉੱਥੇ ਜਿਹੜੇ ਦਸ ਦਸ ਰੁਪਈਆਂ ਦੇ ਹਿਸਾਬ ਨਾਲ ਪੰਜ ਚਾਰ ਹਜ਼ਾਰ ਰੁਪਈਆ ਹੁੰਦਾ ਹੈ, ਉਹ ਲੀਡਰ ਆਪ ਹੀ ਜਮ੍ਹਾਂ ਕਰਵਾ ਦਿੰਦੇ ਹੈ ਤੇ ਆਪ ਤੇ ਆਪਣੇ ਪੁੱਤਰ ਨੂੰ, ਰਿਸ਼ਤੇਦਾਰਾਂ ਨੂੰ ਡੈਲੀਗੇਟ ਬਣਨ ਵਾਸਤੇ ਜਿਹੜਾ ਮੌਕਾ ਉਹ ਤਿਆਰ ਕਰ ਲੈਂਦੇ ਹੈ, ਕਿਉਂਕਿ ਆਪ ਆਪਣੀ ਪਹਿਲੀ ਪਰਚੀ ਆਪਣੀ ਕੱਟ ਲੈਂਦੇ ਹੈ ਤੇ ਦਿਖਾ ਦਿੰਦੇ ਹੈ ਕਿ ਇਹੀ ਬੰਦੇ ਨੇ ਆਹ ਹਜ਼ਾਰ ਮੈਂਬਰ ਜੋੜਿਆ, ਦੋ ਹਜ਼ਾਰ ਜੋੜਿਆ, ਤੇ ਫਿਰ ਉਹ ਡੈਲੀਗੇਟ ਬਣਨਾ ਸੁਭਾਵਿਕ ਹੋ ਜਾਂਦਾ ਹੈ, ਪੱਕਾ ਹੋ ਜਾਂਦਾ ਹੈ। ਤੇ ਇਹ ਸੱਤ ਮੈਂਬਰੀ ਕਮੇਟੀ ਦਾ ਦੋਸਤੋ ਕੱਲ੍ਹ ਮੰਥਨ ਚੱਲਦਾ ਰਿਹਾ, ਪਰ ਬਲਵਿੰਦਰ ਸਿੰਘ ਭੂੰਦੜ ਦਾ ਨਾਂ ਆਉਣਾ ਦੋਸਤੋ, ਇਹ ਗੱਲ ਦੇ ਉੱਤੇ ਵੀ ਦੋਸਤੋ ਪਤਾ ਚੱਲਦਾ ਇਸ ਤੋਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਸੱਤ ਮੈਂਬਰੀ ਕਮੇਟੀ ਨੂੰ ਲਵੇ ਨਾ ਲਾਵੇ, ਉਹਨਾਂ ਦੀ ਗੱਲ ਨਾ ਸੁਣੇ ਤੇ ਦੋਸਤੋ ਫਿਰ ਸੱਤ ਮੈਂਬਰੀ ਕਮੇਟੀ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਦੀ ਵੇਟ ਕਰ ਰਹੀ ਹੈ, ਉਹਨੂੰ ਲਿਖ ਕੇ ਦੇਵੇਗੀ ਕਿ ਅਸੀਂ ਆਹ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਗੱਲਾਂ ਕਹੀਆਂ ਪਰ ਉਹ ਮੰਨਣ ਵਾਸਤੇ ਤਿਆਰ ਨਹੀਂ।
ਅਕਾਲੀ ਦਲ ਦਾ ਪ੍ਰਧਾਨ ਮੀਟਿੰਗ ਦੇ ਵਿੱਚ ਆਉਣ ਵਾਸਤੇ ਤਿਆਰ ਨਹੀਂ। ਅਸੀਂ ਭਰਤੀ ਕਰਵਾਉਣ ਵਾਸਤੇ ਤਿਆਰ ਹਾਂ, ਪਰ ਸਹਿਯੋਗ ਨਹੀਂ ਮਿਲ ਰਿਹਾ, ਜਥੇਬੰਦਕ ਢਾਂਚਾ ਨਹੀਂ ਮਿਲ ਰਿਹਾ, ਸਾਡੇ ਨਾਲ ਮੀਟਿੰਗ ਨਹੀਂ ਕਰ ਰਹੇ, ਸਾਨੂੰ ਰਿਸਪੌਂਸ ਨਹੀਂ ਦੇ ਰਹੇ। ਦੋਸਤੋ, ਫਿਰ ਜਥੇਦਾਰ ਦੇ ਪਲੇ ਦੇ ਵਿੱਚ ਜਿਹੜੀ ਗੇਂਦ ਹੈ ਉਹ ਡਿੱਗਣ ਵਾਲੀ ਹੈ ਤੇ ਜਥੇਦਾਰ ਰਘਵੀਰ ਸਿੰਘ ਪਹਿਲਾਂ ਹੀ ਕਸੂਤੀ ਸਥਿਤੀ ਦੇ ਵਿੱਚ ਹੁਣ ਫਸੇ ਹੋਏ ਹੈ, ਕਿਉਂਕਿ ਉਹਨਾਂ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵਾਸਤੇ ਜਿਹੜੇ ਪਹਿਲਾਂ ਆਪਣੇ ਬਿਆਨ ਦਿੱਤੇ ਸੀ ਕਿ ਜਥੇਦਾਰ ਦਾ ਕੋਈ ਦੋਸ਼ ਨਹੀਂ, ਉਹਦੀ ਜਾਂਚ ਸਿਰਫ ਅਕਾਲ ਤਖਤ ਕਰਵਾ ਸਕਦਾ ਹੈ, ਉਹ ਪੰਜ ਪਿਆਰਿਆਂ ਨੂੰ ਸਪਸ਼ਟੀਕਰਨ ਦਮਦਮਾ ਸਾਹਿਬ ਦੇ ਦੇ ਚੁੱਕੇ ਹੈ, ਇਸ ਲਈ ਇਹ ਕਾਰਜ ਜਿਹੜਾ ਕੇਸ ਹੈ ਬਿਲਕੁਲ ਖਤਮ ਹੈ। ਜੇ ਉਹਨਾਂ ਦੀਆਂ ਸੇਵਾਵਾਂ ਖਤਮ ਕੀਤੀਆਂ ਤੇ ਮੈਂ ਐਕਸ਼ਨ ਕਰਾਂਗਾ। ਦੋਸਤੋ, ਇਹ ਗਿਆਨੀ ਰਘਵੀਰ ਸਿੰਘ ਦੇ ਬਿਆਨ ਸੀ ਤੇ ਹੁਣ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਕਿ ਗਿਆਨੀ ਰਘਵੀਰ ਸਿੰਘ ਆ ਕੇ ਆਪਣੇ ਬਿਆਨਾਂ ਦੇ ਉੱਤੇ ਕੀ ਪ੍ਰਤੀਕਿਰਿਆ ਕਰਦੇ ਹੈ। ਇੱਕ ਉਹਨਾਂ ਨੇ ਪੋਸਟ ਪਾਈ ਹੈ ਰਾਤ ਸੋਸ਼ਲ ਮੀਡੀਆ ਤੇ, ਉਹਦੀ ਪੱਤਰਕਾਰ ਸਾਰੇ ਚਰਚਾ ਕਰ ਰਹੇ ਹੈ। ਕਹਿੰਦੇ ਉਹਨਾਂ ਨੇ ਲਿਖਿਆ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕਰਨੀਆਂ ਮੈਨੂੰ ਬਹੁਤ ਦੁੱਖ ਲੱਗਿਆ। ਕਹਿੰਦੇ ਜਿਹੜਾ ਦੋ ਦਸੰਬਰ ਦਾ ਹੁਕਮਨਾਮਾ ਸੀ, ਉਹ ਤੋਂ ਬਾਅਦ ਦੇ ਵਿੱਚ ਇਹੋ ਜਿਹੇ ਬੰਦੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਭਾਲੇ ਗਏ, ਚਾਹੇ ਉਹਦਾ ਆ ਉਹਨੂੰ ਕੋਈ ਸਾਧੂ ਲਿਆਂਦਾ ਗਿਆ ਪੁਰਾਣਾ, ਅਠਾਰਾਂ ਸਾਲ ਪੁਰਾਣਾ ਕੇਸ ਚੱਕਿਆ ਗਿਆ ਤੇ ਹੋਰ ਕਈ ਨੁਕਤਾਚੀਨੀਆਂ ਉਹਨਾਂ ਬੰਦਿਆਂ ਤੋਂ ਕਰਵਾਈਆਂ ਗਈਆਂ, ਚਾਹੇ ਵਿਰਸਾ ਸਿੰਘ ਵਲਟੋਹਾ ਹੋਵੇ, ਉਹੋ ਜਿਹੇ ਬੰਦਿਆਂ ਤੋਂ ਦੋਸ਼ ਲਵਾਉਣੇ ਤੇ ਕਿਰਦਾਰ ਕੁਸ਼ੀ ਕਰਨੀ, ਇਹ ਸਭ ਕੁਝ ਕਹਿੰਦੇ ਦੋ ਦਸੰਬਰ ਤੋਂ ਬਾਅਦ ਹੋਇਆ। ਇਹ ਗਿਆਨੀ ਰਘਵੀਰ ਸਿੰਘ ਨੇ ਦੋਸਤੋ ਆਪਣੀ ਪੋਸਟ ਦੇ ਵਿੱਚ ਲਿਖਿਆ, ਜਿਹੜੇ ਇੰਗਲੈਂਡ ਬੈਠੇ ਹੈ, ਕਹਿੰਦੇ ਮੈਂ ਬੇਹੱਦ ਦੁਖੀ ਹਾਂ, ਇਸ ਤਰ੍ਹਾਂ ਅਕਾਲ ਤਖਤ ਸਾਹਿਬ ਦੀ ਜਿਹੜੀ ਮਾਣ ਮਰਜ਼ਾਦਾ ਹੈ ਉਹਨੂੰ ਸੱਟ ਵੱਜੀ ਹੈ। ਦੋਸਤੋ, ਇਹਦਾ ਮਤਲਬ ਇਹ ਹੈ ਕਿ ਗਿਆਨੀ ਰਘਵੀਰ ਸਿੰਘ ਅਜੇ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਖੜੇ ਆ। ਦੋਸਤੋ, ਇਹ ਹੁਣ ਇਹ ਦੇਖਣਾ ਪਵੇਗਾ ਕਿ ਗਿਆਨੀ ਰਘਵੀਰ ਸਿੰਘ ਸਿਰਫ ਇਹ ਬਿਆਨਾਂ ਨਾਲ ਸਾਰਦੇ ਹੈ, ਇਹ ਪਾਈਆਂ ਪੋਸਟਾਂ ਨਾਲ ਸਰਦਾ ਜਾਂ ਆ ਕੇ ਇੰਗਲੈਂਡ ਤੋਂ ਐਕਸ਼ਨ ਕਰਦੇ ਹੈ। ਬਣਦਾ ਤਾਂ ਇਹ ਸੀ ਕਿ ਉਹ ਆਪਣੇ ਸੇਤੀ ਕੰਮਾਂ ਧੰਦਿਆਂ ਨੂੰ ਸੰਭਾਲਦੇ ਹੋਏ ਇਹਨਾਂ ਬਖੇੜਾ ਪੰਥ ਦੇ ਵਿੱਚ ਖੜਾ ਹੋਇਆ ਪਿਆ, ਉਧਰ ਜਥੇਦਾਰ ਦੀਆਂ ਸੇਵਾਵਾਂ ਖਤਮ, ਉਧਰ ਸੱਤ ਮੈਂਬਰੀ ਕਮੇਟੀ ਨੂੰ ਕੋਈ ਰਾਹ ਨਹੀਂ ਦੇ ਰਿਹਾ, ਨਾ ਉੱਥੇ ਬਲਵਿੰਦਰ ਭੂੰਦੜ ਆ ਰਿਹਾ, ਨਾ ਕੋਈ ਹੋਰ ਜਥੇਬੰਦਕ ਢਾਂਚਾ ਉਹਨਾਂ ਨੂੰ ਸੌਂਪ ਰਹੇ ਹੈ। ਤੇ ਦੋਸਤੋ, ਇਹ ਸਾਰੇ ਬਖੇੜੇ ਖੜੇ ਹੈ। ਇਹ ਜਥੇਦਾਰ ਗਿਆਨੀ ਰਘਵੀਰ ਸਿੰਘ ਨੂੰ ਚਾਹੀਦਾ ਹੈ ਕਿ ਇਹਨਾਂ ਦੀ ਕਲੈਰਿਟੀ ਕਰੇ, ਆਵੇ ਸੱਤ ਮੈਂਬਰੀ ਕਮੇਟੀ ਦੇ ਨਾਲ ਖੜੇ ਤੇ ਅਕਾਲੀ ਦਲ ਦੇ ਆਗੂਆਂ ਨੂੰ ਹੁਕਮ ਕਰੇ ਕਿ ਜਿੱਥੇ ਸੱਤ ਮੈਂਬਰੀ ਕਮੇਟੀ ਕਹਿੰਦੀ ਹੈ ਹਾਜ਼ਰ ਹੋਵੋ, ਜਿਵੇਂ ਕਹਿੰਦੀ ਹੈ ਉਸੇ ਤਰ੍ਹਾਂ ਭਰਤੀ ਕਰੋ ਤੇ ਆ ਕੇ ਗਿਆਨੀ ਰਘਵੀਰ ਆ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੋ ਵੀ ਉਹਨਾਂ ਦਾ ਪੱਖਪਾਤ ਲੈਣਾ ਉਹ ਗੱਲ ਕਰੇ ਤੇ ਦੁਬਾਰਾ ਐਗਜ਼ੈਕਟਿਵ ਕਮੇਟੀ ਨੂੰ ਜਿਹੜੀ ਉਹਨਾਂ ਨੇ ਦੋਸ਼ ਲਾਏ ਹੈ, ਜਿਹੜੀ ਰਿਪੋਰਟ ਸੀ ਉਹਦੀ ਆ ਕੇ ਘੋਖ ਕਰੇ ਚਾਹੇ ਕੋਈ ਤਿੰਨ ਮੈਂਬਰੀ ਕਮੇਟੀ ਆਪਣੇ ਅਕਾਲ ਤਖਤ ਦੇ ਦੁਬਾਰਾ ਆਪਣੀ ਸਰਪ੍ਰਸਤੀ ਦੇ ਥੱਲੇ ਬਣਾ ਦੇਵੇ ਕਿ ਭਾਈ ਤੁਸੀਂ ਨਿਰਪੱਖ ਜਾਂਚ ਕਰੋ ਕਿ ਇਹਦੇ ਵਿੱਚ ਕੋਈ ਸਿਆਸੀ ਜ਼ੋਰ ਅਜਮਾਇਸ਼ ਤੇ ਨਹੀਂ ਹੋਈ। ਦੋਸਤੋ, ਇਹ ਸਭ ਕੁਝ ਹੁਣ ਗਿਆਨੀ ਰਘਵੀਰ ਸਿੰਘ ਦੇ ਦੋਸਤੋ ਪਾਲੇ ਦੇ ਵਿੱਚ ਹੈ ਤੇ ਸਾਰੇ ਲੋਕਾਂ ਦੀਆਂ ਨਜ਼ਰਾਂ ਗਿਆਨੀ ਰਘਵੀਰ ਸਿੰਘ ਤੇ ਟਿਕੀਆਂ ਹੋਈਆਂ ਕਿ ਉਹ ਕੀ ਆਪਣੇ ਬਿਆਨਾਂ ਤੇ ਬਿਆਨ ਤੇ ਦੇ ਦਿੰਦੇ ਨੇ ਜਥੇਦਾਰ ਦੋਸਤੋ, ਕਿ ਉਹਦੇ ਉੱਤੇ ਹੁਣ ਪੂਰੇ ਫੁੱਲ ਚੜਾਉਂਦੇ ਐ। ਜੇ ਫੁੱਲ ਚੜਾਉਂਦੇ ਆ ਤੇ ਦੋਸਤੋ ਮਸਲਾ ਬੜਾ ਵਧਣਾ ਹੈ, ਫਿਰ ਤੇ ਬੜੀ ਉਥਲ ਪੁਥਲ ਹੋਣੀ ਹੈ। ਗਿਆਨੀ ਹਰਪ੍ਰੀਤ ਸਿੰਘ ਨੂੰ ਉਹ ਵਾਪਸ ਲੈ ਆਉਂਦੇ ਐ ਜਾਂ ਕਿਤੇ ਆਪ ਅਸਤੀਫਾ ਦੇ ਜਾਂਦੇ ਆ ਦੋਸਤੋ, ਫਿਰ ਵੀ ਪੰਥ ਦੇ ਵਿੱਚ ਐਸਾ ਬਖੇੜਾ ਖੜਾ ਹੋਣਾ ਹੈ ਜਿਵੇਂ ਬੇਅਦਬੀਆਂ ਤੋਂ ਬਾਅਦ ਦੋਸਤੋ ਹੋਇਆ ਸੀ, ਇਸ ਤਰ੍ਹਾਂ ਦੇ ਹਾਲਾਤ ਬਣ ਸਕਦੇ ਹੈ, ਕਿਉਂਕਿ ਲੋਕਾਂ ਦਾ ਜਿਹੜਾ ਭਰੋਸਾ ਹੈ ਉਹ ਪਹਿਲਾਂ ਹੀ ਬਹੁਤ ਹੱਦ ਤੱਕ ਸਿਆਸੀ ਲੋਕਾਂ ਨੇ ਠਾ ਦਿੱਤਾ ਅਕਾਲ ਤਖਤਾਂ ਤੋਂ। ਜੇਕਰ ਥੋੜਾ ਭਰੋਸਾ ਬਣਿਆ ਸੀ ਆ ਫੈਸਲਿਆਂ ਦੇ ਨਾਲ, ਉਹਨਾਂ ਨੂੰ ਦੁਬਾਰਾ ਫਿਰ ਮਲੀਆ ਮੇਟ ਕਰ ਦਿੱਤਾ ਗਿਆ ਹੈ। ਤੇ ਹੁਣ ਲੋਕ ਸਭ ਕੁਝ ਦੇਖ ਰਹੇ ਹੈ। ਜੇ ਕਿਤੇ ਜਥੇਦਾਰ ਨੇ ਕੋਈ ਫੈਸਲਾ ਲੈ ਲਿਆ ਤੇ ਲੋਕ ਉਹਦੇ ਨਾਲ ਸੌ ਪਰਸੈਂਟ ਖੜਨਗੇ, ਤੇ ਜੇ ਜਥੇਦਾਰ ਨੇ ਕੋਈ ਫੈਸਲਾ ਨਾ ਲਿਆ, ਸਿਰਫ ਸੋਸ਼ਲ ਮੀਡੀਆ ਜਾਂ ਬਿਆਨਬਾਜ਼ੀ, ਤੇ ਦੋਸਤੋ ਫਿਰ ਉਹਨਾਂ ਦਾ ਹਾਲ ਵੀ ਜਿਹੜਾ ਹੈਗਾ ਉਹ ਵੀ ਇੱਕ ਗੁਰਬਚਨ ਸਿੰਘ ਵਰਗੀ ਸਥਿਤੀ ਦੇ ਵਿੱਚ ਆ ਸਕਦੇ ਹੈ ਜੇਕਰ ਆਪਣੇ ਬਿਆਨਾਂ ਤੋਂ ਸਾਰਿਆਂ ਤੋਂ ਪਾਸੇ ਹਟ ਗਏ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਿਆਨੀ ਰਘਵੀਰ ਸਿੰਘ ਜੀ ਕੀ ਫੈਸਲਾ ਕਰਦੇ ਹੈ। ਤੇ ਹੁਣ ਸੋਲਾਂ ਤਰੀਕ ਦੀ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੈ, ਉਹਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਹੁਣ ਜਿਹੜਾ ਉਹਨਾਂ ਨੂੰ ਸਾਰਾ ਵਿਧੀ ਵਿਧਾਨ ਉਹਨਾਂ ਨੇ ਦਿੱਤਾ ਕਾਗਜ਼ਾਂ ਦੇ ਉੱਤੇ ਲਿਖਿਆ ਹੋਇਆ, ਉਹਨੂੰ ਪੜ੍ਹ ਕੇ ਕੀ ਰਾਏ ਦਿੰਦੇ ਹੈ, ਉਹ ਕੀ ਸੁਖਬੀਰ ਬਾਦਲ ਦੀ ਤੋਂ ਰਾਏ ਲੈ ਕੇ, ਕਿਉਂਕਿ ਕਹਿ ਰਹੇ ਹੈ ਜਿਹੜੇ ਸੂਤਰ ਨੇ ਜਾਂ ਸਿਆਣੇ ਬੰਦੇ ਹੈ ਕਿ ਬਲਵਿੰਦਰ ਭੂੰਦੜ ਦੀ ਕੋਈ ਹਿੰਮਤ ਨਹੀਂ ਕਿ ਉਹ ਆਪਣਾ ਬਿਆਨ ਦੇਵੇ। ਉਹ ਕਹਿੰਦੇ ਜੋ ਕੁਝ ਸੁਖਬੀਰ ਬਾਦਲ ਆਖੇਗਾ ਉਹੀ ਬਲਵਿੰਦਰ ਭੂੰਦੜ ਇੱਕ ਇੱਕ ਸ਼ਬਦ ਬੋਲੇਗਾ। ਹੁਣ ਉਹ ਵਿਆਹ 'ਚ ਰੁੱਝੇ ਹੋਏ ਸੀ ਸੁਖਬੀਰ ਬਾਦਲ, ਉਹਨਾਂ ਦੀ ਬੇਟੀ ਦਾ ਵਿਆਹ, ਵਿਆਹ ਦੇ ਵਿੱਚ ਬਿਜੀ ਨੇ, ਕਹਿੰਦੇ ਤਾਂ ਕਰਕੇ ਉਹਨਾਂ ਨੇ ਕਿਹਾ ਬਲਵਿੰਦਰ ਭੂੰਦੜ ਨੂੰ ਮੀਟਿੰਗ ਵਿੱਚ ਨਹੀਂ ਜਾਣਾ, ਬਹਾਨਾ ਲਾਓ, ਵਿਆਹ ਤੋਂ ਵਿਹਲੇ ਹੋ ਕੇ ਤੁਹਾਨੂੰ ਦੱਸਾਂਗੇ ਕੀ ਕੀ ਕਹਿਣਾ ਹੈ, ਕੀ ਬੋਲਣਾ ਹੈ, ਕੀ ਤੁਹਾਨੂੰ ਤੋਤਾ ਰਟਨ ਬਣਾਉਣਾ ਹੈ, ਉਸ ਤਰ੍ਹਾਂ ਜਾ ਕੇ ਤੁਸੀਂ ਕਹਿ ਦਿਓ। ਤੇ ਦੋਸਤੋ ਸੋਲਾਂ ਤਰੀਕ ਦੀ ਮੀਟਿੰਗ ਦੇ ਵਿੱਚ ਨੱਬੇ ਪਰਸੈਂਟ ਲੱਗਦਾ ਹੈ ਕਿ ਉਹ ਸੱਤ ਮੈਂਬਰੀ ਕਮੇਟੀ ਦੀ ਪੂਰੀ ਗੱਲਬਾਤ ਨਹੀਂ ਮੰਨਣੀ ਤੇ ਫਿਰ ਜਥੇਦਾਰ ਅਕਾਲ ਤਖਤ ਦੇ ਪਲੇ 'ਚ ਗੇਂਦ ਹੈ ਤੇ ਜਥੇਦਾਰ ਨੂੰ ਕਲੈਰਿਟੀ ਇਹਨਾਂ ਗੱਲਾਂ ਤੇ ਕਰਨੀ ਪੈਣੀ ਹੈ, ਨਹੀਂ ਤੇ ਕੌਮ ਦੇ ਵਿੱਚ ਦੁਬਿਧਾ ਤੇ ਭੰਬਲ ਭੂਸਾ ਬਣਿਆ ਰਹੇਗਾ। ਇੰਨੀ ਇੱਕ ਵਿਚਾਰਾਂ ਸੀ। ਤੁਹਾਨੂੰ ਇਹ ਵਿਚਾਰ ਦੋਸਤੋ ਠੀਕ ਲੱਗਦੇ ਹੈ, ਅਸੀਂ ਪਾਉਂਦੇ ਰਹਿੰਦੇ ਹਾਂ, ਤੇ ਆਪਣੇ ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।